ਸ਼੍ਰੋਮਣੀ ਅਕਾਲੀ ਦਲ ਦੇ ਏਕੇ ਦਾ ਸਵਾਲ ਹਾਲੇ ਵੀ ਉੱਥੇ ਹੀ ਖੜਾ ਹੈ, ਕਿਉਂਕਿ ਮੰਨਿਆ ਜਾ ਰਿਹਾ ਸੀ ਕਿ ਦੋ ਦਸੰਬਰ ਵੀਹ ਸੌ ਚੌਵੀ ਤੋਂ ਬਾਅਦ ਹੁਣ ਵੱਖੋ ਵੱਖਰੇ ਚੁੱਲ੍ਹੇ ਛੱਡ ਕੇ ਇੱਕੋ ਥਾਂ ਇਕੱਠੇ ਹੋਣ ਦੀ ਗੱਲ ਤੁਰੇਗੀ, ਪਰ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜੋ ਕਿ ਅਸਤੀਫਾ ਪ੍ਰਵਾਨ ਕਰਨ ਦਾ ਔਰ ਨਵੀਂ ਭਰਤੀ ਕਰਨ ਨੂੰ ਲੈ ਕੇ ਸਮਾਂ ਅੱਗੇ ਟਪਾ ਰਹੀ ਹੈ, ਜਿਸ ਦੇ ਕਰਕੇ ਬਾਗੀ ਧੜਾ ਫੇਰ ਇੱਕ ਵਾਰੀ ਸਰਗਰਮ ਹੋਣ ਲੱਗਿਆ। ਜਿਹੜੀ sukhdev singh dhindsa ਦੇ ਘਰ ਬੈਠਕ ਹੋਈ ਹੈ, ਮੀਟਿੰਗ ਹੋਈ ਹੈ ਬਾਗੀ ਅਕਾਲੀਆਂ ਦੀ, ਜਾਂ ਜਿਨ੍ਹਾਂ ਨੇ ਪਹਿਲਾਂ ਸੁਧਾਰ ਲਹਿਰ ਦਾ ਗਠਨ ਕੀਤਾ, ਬਾਅਦ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਮੁਤਾਬਕ ਉਸ ਨੂੰ ਭੰਗ ਵੀ ਕਰ ਦਿੱਤਾ ਗਿਆ ਇੱਕ ਵੱਡੀ ਮੀਟਿੰਗ ਬੁਲਾ ਕੇ। ਉਸ ਤੋਂ ਬਾਅਦ ਲਗਾਤਾਰ ਸ਼ਾਂਤੀ ਤੇ ਚੁੱਪ ਚੱਲੀ ਆਉਂਦੀ ਸੀ, ਪਰ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤਾਂ ਕਰਨ ਦੀ ਜਿਹੜੀ ਇੱਕ ਗੱਲ ਤੋਰੀ, ਖਾਸ ਕਰਕੇ ਮਾਛੀਵਾੜਾ 'ਚ ਹੋਈ ਉਸ ਮੀਟਿੰਗ ਦੇ ਬਾਅਦ ਕਈ ਤਰ੍ਹਾਂ ਦੇ ਜਿਹੜੇ ਸਵਾਲ ਉੱਠਣ ਲੱਗੇ ਕਿ ਕੀ ਇਨ ਬਿਨ ਫੈਸਲੇ ਲਾਗੂ ਨਹੀਂ ਹੋ ਰਹੇ, ਸ਼੍ਰੋਮਣੀ ਅਕਾਲੀ ਦਲ ਮੰਨਣ ਨੂੰ ਤਿਆਰ ਕਿਉਂ ਨਹੀਂ। ਤਾਂ ਉਸ ਤੋਂ ਬਾਅਦ ਬਾਗੀ ਧੜੇ ਦੇ ਵਿੱਚੋਂ ਪਹਿਲਾਂ ਇੱਕ ਦੋ ਲੀਡਰਾਂ ਨੇ ਆਵਾਜ਼ ਚੁੱਕੀ ਤੇ ਹੁਣ ਸਮੁੱਚਾ ਬਾਗੀ ਧੜਾ ਹੀ ਜਿਹੜਾ ਉਹ ਇਕੱਠਾ ਦਿਖਾਈ ਦੇ ਰਿਹਾ, ਜਿਸ ਦੇ ਵਿੱਚ ਇੱਕ ਬੈਠਕ ਹੋਈ। ਉਸ ਬੈਠਕ 'ਚ ਕੀ ਫੈਸਲਾ ਲਿਆ ਗਿਆ? ਇੱਕ ਪਾਸੇ ਹਾਲੇ ਕੱਲ੍ਹ ਤੱਕ ਇਹ ਅਪਡੇਟ ਆਈ ਸੀ ਕਿ ਅਨੰਦਪੁਰ ਸਾਹਿਬ ਦੇ ਨਾਮ ਦੇ ਉੱਤੇ ਨਾਲ ਜੋੜ ਕੇ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ, ਇਹ ਇੱਕ ਨਵੀਂ ਪੰਥਕ ਪਾਰਟੀ M P Sarabjit Singh Khalsa, M P Amritpal Singh ਤੇ ਉਹਨਾਂ ਦੇ ਜਿਹੜਾ ਪਰਿਵਾਰ ਹੈ, ਖਾਸ ਕਰਕੇ ਉਹਨਾਂ ਦੇ ਪਿਤਾ ਸਰਗਰਮ ਨੇ, ਉਹਨਾਂ ਦੀ ਜਗ੍ਹਾ ਦੇ ਉੱਤੇ ਥਾਂ ਥਾਂ ਜਾ ਰਹੇ ਨੇ ਤਰਸੇਮ ਸਿੰਘ ਔਰ ਹੋਰ ਕੁਝ ਲੋਕਾਂ ਨੂੰ ਨਾਲ ਲੈ ਕੇ ਪਾਰਟੀ ਦਾ ਗਠਨ ਕਰਨ ਦਾ ਜਿਹੜਾ ਨਾਮ ਕੀ ਰੱਖਿਆ ਜਾਣਾ ਉਸ ਦਾ ਐਲਾਨ ਹੋ ਜਾਂਦਾ ਹੈ। ਪਰ ਚੌਦਾਂ ਨੂੰ ਮਾਘੀ ਦਾ ਜਿਹੜਾ ਮੇਲਾ ਹੈ ਮੁਕਤਸਰ ਸਾਹਿਬ, ਉੱਥੇ ਇਸ ਦਾ ਰਸਮੀ ਤੌਰ ਤੇ ਐਲਾਨ ਹੋਣਾ ਹੈ, ਇਸ ਦਾ ਢਾਂਚਾ ਤਿਆਰ ਹੋਣਾ ਹੈ। ਔਰ ਜਦੋਂ ਉਹ ਪਾਰਟੀ ਦੀ ਗੱਲ ਹਾਲੇ ਚੱਲ ਰਹੀ ਸੀ ਤੇ ਹੁਣ ਨਵੀਂ ਗੱਲ ਨਿਕਲ ਕੇ ਸਾਹਮਣੇ ਆਈ ਹੈ, ਇੱਕ ਸੰਕੇਤ ਦੇ ਦਿੱਤੇ ਨੇ ਬਾਗੀ ਧੜੇ ਨੇ ਵੀ ਕਿ ਉਹ ਵੀ ਨਵੀਂ ਇੱਕ ਪਾਰਟੀ ਬਣਾ ਸਕਦੇ ਨੇ। ਹਾਲਾਂਕਿ ਇਸ ਦਾ ਕੋਈ ਆਖਰੀ ਫੈਸਲਾ ਨਹੀਂ ਲਿਆ ਗਿਆ ਮੀਟਿੰਗ ਦੇ ਵਿੱਚ, ਪਰ ਸੰਕੇਤ ਜ਼ਰੂਰ ਦਿੱਤੇ ਗਏ ਨੇ, ਕਿਉਂਕਿ ਦੋ ਦਸੰਬਰ ਵਾਲੇ ਜਿਹੜੇ ਕੀਤਾ ਗਿਆ ਹੁਕਮਨਾਮਾ ਆਇਆ, ਦਿੱਤੇ ਗਏ ਆਦੇਸ਼ ਨੇ, ਉਹ ਨਹੀਂ ਮੰਨ ਰਿਹਾ ਸ਼੍ਰੋਮਣੀ ਅਕਾਲੀ ਦਲ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਸਮਰਥਕ ਧੜੇ ਵਾਲੇ ਪਾਸੇ ਨੇ। ਤਾਂ ਇਸ ਕਰਕੇ ਬਾਗੀ ਅਕਾਲੀਆਂ ਨੇ ਵੀ ਫੇਰ ਤੋਂ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਪਹਿਲਾਂ ਇੱਕ ਦਫਾ ਲੱਗਿਆ ਸੀ ਲੋਕਾਂ ਨੂੰ ਵੀ ਕਿ ਹੁਣ ਸ਼ਾਇਦ ਵੱਖੋ ਵੱਖਰੀਆਂ ਡਫਲੀਆਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇੱਕ ਮੰਚ ਤੇ ਇਕੱਠੀ ਹੋਵੇਗੀ ਔਰ ਸੱਤ ਮੈਂਬਰੀ ਬਣਾਏਗੀ ਕਮੇਟੀ, ਨਵੀਂ ਭਰਤੀ ਕਰੇਗੀ, ਵਰਕਿੰਗ ਕਮੇਟੀ ਦੇ ਵਿੱਚ ਫੈਸਲਾ ਲਿਆ ਜਾਏਗਾ, ਉਸ ਨੂੰ ਇਖਤਿਆਰ ਦਿੱਤੇ ਜਾਣਗੇ ਨਵੀਂ ਭਰਤੀ ਦੇ, ਪਰ ਉਹ ਗੱਲ ਵੀ ਸਿਰੇ ਨਹੀਂ ਲੱਗੀ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਵਕੀਲਾਂ ਦੀ ਸਲਾਹ ਲੈ ਕੇ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਸ ਗੱਲ ਤੋਂ ਜਾਣੂ ਕਰਵਾਇਆ ਔਰ ਨਾਲ ਹੀ ਲੋਕਾਂ ਦੇ ਵਿੱਚ ਆ ਕੇ, ਮੀਡੀਆ ਦੇ ਵਿੱਚ ਆ ਕੇ ਲੋਕਾਂ ਨੂੰ ਵੀ ਦੱਸਿਆ ਕਿ ਇਸ ਦੇ ਨਾਲ ਅਸੀਂ ਆਪਣੀ ਪਾਰਟੀ ਦੀ ਮਾਨਤਾ ਖਤਰੇ ਵਿੱਚ ਨਹੀਂ ਪਾਉਣੀ। ਹਾਲਾਂਕਿ ਇਸ ਦੇ ਉੱਤੇ ਐਸਜੀਪੀਸੀ ਦੇ ਕੁਝ ਮੈਂਬਰਾਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਜਿਹੜਾ ਇੱਕ ਬਾਗੀ ਧੜਾ ਚੱਲ ਰਿਹਾ, ਜਿਸ ਦੇ ਸੁਧਾਰ ਲਹਿਰ ਦੇ ਕਨਵੀਨਰ ਬਣਾ ਦਿੱਤੇ ਗਏ ਸਨ gurpartap singh wadala, ਪ੍ਰੇਮ ਸਿੰਘ ਚੰਦੂ ਮਾਜਰਾ, ਸੁਰਜੀਤ ਸਿੰਘ ਰਖੜਾ, ਇਹ ਸਾਰੇ ਇੱਕ ਪਾਸੇ ਨੇ ਜਿਹੜੇ। ਬੀਬੀ ਜਗੀਰ ਕੌਰ ਵੀ ਇਹਨਾਂ 'ਚ ਸ਼ਾਮਲ ਨੇ, sukhdev singh dhindsa ਤੇ ਉਹਨਾਂ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ, ਇਹ ਸਾਰੇ ਇੱਕ ਪਾਸੇ ਨੇ। ਹੁਣ ਇਹਨਾਂ ਦੀ ਬੈਠਕ ਹੁੰਦੀ ਹੈ, ਉਸ ਬੈਠਕ ਵਿੱਚ ਸੰਕੇਤ ਦਿੱਤਾ ਗਿਆ ਕਿ ਜੇਕਰ ਇਹਨਾਂ ਹੁਕਮਾਂ ਨੂੰ ਲਾਗੂ ਨਹੀਂ ਕੀਤਾ ਜਾਂਦਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੱਖੋ ਵੱਖਰੇ ਸਿੱਖ ਬੁੱਧੀਜੀਵੀਆਂ ਨਾਲ ਬੈਠਕਾਂ ਕਰਕੇ, ਮੀਟਿੰਗਾਂ ਕਰਕੇ ਨਵੀਂ ਜਿਹੜੀ ਰਣਨੀਤੀ ਦਾ ਐਲਾਨ ਕੀਤਾ ਜਾ ਸਕਦਾ ਹੈ। ਹੁਣ ਇਹ ਵੀ ਕਿਹਾ ਗਿਆ ਕਿ ਸਿੱਖ ਬੁੱਧੀਜੀਵੀਆਂ ਦੇ ਨਾਲ ਜਿਹੜੀਆਂ ਨੇ ਦੋ ਤਿੰਨ ਦਫਾ ਕਾਨਫਰੰਸਾਂ ਹੋਣਗੀਆਂ, ਉਹਨਾਂ ਦੇ ਨਾਲ ਬੈਠਕਾਂ ਹੋਣਗੀਆਂ ਔਰ ਪੰਜਾਬ ਦੇ ਵਿੱਚ ਨਵੀਂ ਪਾਰਟੀ ਵੀ ਬਣ ਸਕਦੀ ਹੈ, ਕਿਉਂਕਿ ਇਸ ਦੇ ਸੰਕੇਤ ਮਿਲਣੇ ਸ਼ੁਰੂ ਹੋ ਗਏ ਨੇ। ਹਾਲਾਂਕਿ ਇੱਕ ਨਵੀਂ ਪਾਰਟੀ ਦਾ ਤਾਂ ਐਲਾਨ ਹੋ ਚੁੱਕਾ, ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ, ਜਿਸ ਦਾ ਨਾਮ ਰੱਖਿਆ ਜਾਣਾ ਹੈ, ਉਹ ਮਾਘੀ ਮੇਲੇ ਦੇ ਉੱਤੇ ਰਸਮੀ ਤੌਰ ਤੇ ਐਲਾਨ ਹੋਣਾ, ਜਿਸ ਦੇ ਵਿੱਚ mp Sarabjit Singh Khalsa, MP Amritpal Singh ਦੇ ਪਿਤਾ ਤਰਸੇਮ ਸਿੰਘ ਤੇ ਕੁਝ ਉਹਨਾਂ ਦੇ ਨਾਲ ਹੋਰ ਪੰਥਕ ਹਸਤੀਆਂ ਨੇ ਜਿਹੜੀਆਂ ਸ਼ਾਮਲ ਹੋਣਗੀਆਂ। ਹਾਲਾਂਕਿ ਉਹ ਪਾਰਟੀ ਬਣਨ ਤੋਂ ਬਾਅਦ ਕਿੰਨੀ ਕਾਮਯਾਬ ਹੁੰਦੀ ਹੈ, ਉਹਨਾਂ ਦਾ ਏਜੰਡਾ ਕੀ ਹੋਵੇਗਾ, ਇਹ ਲੋਕਾਂ ਨੇ ਹੁੰਗਾਰਾ ਬਾਅਦ ਵਿੱਚ ਦੇਣਾ, ਜਦੋਂ ਲੋਕਾਂ ਦੇ ਵਿੱਚ ਵਿਚਰਨਗੇ, ਉਸ ਪਾਰਟੀ ਨੂੰ ਲੈ ਕੇ ਮੈਂਬਰਸ਼ਿਪ ਜਿਹੜੀ ਆ ਸ਼ੁਰੂਆਤ ਕਰਨਗੇ, ਕੌਣ-ਕੌਣ ਉਸ ਦੀ ਮੈਂਬਰਸ਼ਿਪ ਲੈਂਦਾ। ਪਰ ਜਿੱਥੋਂ ਤੱਕ ਰਹੀ ਗੱਲ ਸ਼੍ਰੋਮਣੀ ਅਕਾਲੀ ਦਲ, ਜਿਸ ਦਾ ਚੋਣ ਨਿਸ਼ਾਨ ਪਹਿਲਾਂ ਤੋਂ ਹੀ ਤੱਕੜੀ ਰਿਹਾ, ਉਹ ਕਿੰਨੀ ਹੋਰ ਮਜ਼ਬੂਤ ਹੁੰਦੀ ਹੈ ਜਾਂ ਉਸ ਦੀ ਲੀਡਰਸ਼ਿਪ ਦਾ ਚਿਹਰਾ ਮੋਹਰਾ ਕਿਹੋ ਜਿਹਾ ਹੋਵੇਗਾ, ਨਵੀਂ ਭਰਤੀ ਸ਼ੁਰੂ ਵੀ ਹੁੰਦੀ ਹੈ ਤਾਂ ਉਹ ਸਾਰੀਆਂ ਗੱਲਾਂ ਉਸ ਤੇ ਨਿਰਭਰ ਕਰਦੀਆਂ ਨੇ ਜਦੋਂ ਵਰਕਿੰਗ ਕਮੇਟੀ ਦੇ ਵਿੱਚ ਮਤੇ ਆਉਣੇ ਨੇ, ਫੈਸਲੇ ਲਏ ਜਾਣੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲਗਭਗ ਜਿਹੜਾ ਆ ਸ਼ਹੀਦੀ ਪੰਦਰਵਾੜਾ ਬੀਤਣ ਤੋਂ ਬਾਅਦ ਵੀ ਕਹਿੰਦਿਆਂ ਨੂੰ ਜਿਹੜਾ ਆ ਕਾਫੀ ਸਮਾਂ ਹੋ ਗਿਆ, ਪੰਜ ਤੋਂ ਛੇ ਦਿਨ ਜਾਂ ਇਹ ਕਹਿ ਸਕਦੇ ਕਿ ਇੱਕ ਹਫ਼ਤਾ ਤਕਰੀਬਨ ਤਕਰੀਬਨ ਹੋ ਗਿਆ ਕਿ ਵਰਕਿੰਗ ਕਮੇਟੀ ਦੀ ਮੀਟਿੰਗ ਜਲਦੀ ਹੋਣ ਜਾ ਰਹੀ ਹੈ, ਪਰ ਅਜੇ ਤੱਕ ਵਰਕਿੰਗ ਕਮੇਟੀ ਦੀ ਮੀਟਿੰਗ ਨਹੀਂ ਸੱਦੀ ਗਈ, ਜਿਸ ਦੇ ਕਰਕੇ ਸਵਾਲ ਕਈ ਤਰ੍ਹਾਂ ਦੇ ਖੜੇ ਹੋ ਰਹੇ ਨੇ। ਹੁਣ ਜਿਹੜੇ ਸਾਬਕਾ ਸੰਸਦ ਮੈਂਬਰ ਨੇ sukhdev singh dhindsa ਦੇ ਨਿਵਾਸ ਸਥਾਨ ਦੇ ਉੱਤੇ ਜਿਹੜੀ ਬੈਠਕ ਹੋਈ ਹੈ, ਉਸ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਹੋਇਆ। ਗੁਰਪ੍ਰਤਾਪ ਵਡਾਲਾ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਪਰਮਿੰਦਰ ਢੀਂਡਸਾ, ਸੁਰਜੀਤ ਸਿੰਘ ਰਖੜਾ, ਸਰਵਣ ਸਿੰਘ ਫਿਲੌਰ, ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ, ਸਤਵਿੰਦਰ ਸਿੰਘ ਟੌਹੜਾ, ਚਰਨਜੀਤ ਸਿੰਘ ਬਰਾੜ, ਇਹ ਸਾਰੇ ਸ਼ਾਮਲ ਹੋਏ। ਹੁਣ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਸਵੀਕਾਰ ਕਰਨ ਦੀ ਜਿੱਥੇ ਮੰਗ ਕੀਤੀ ਜਾ ਰਹੀ ਹੈ, ਐਸਜੀਪੀਸੀ ਦੇ ਕੁਝ ਮੈਂਬਰ ਨੇ ਜਿਹੜੇ ਕਹਿ ਸਕਦੇ ਹਾਂ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੇ ਨੇ, ਉਹ ਵੀ ਇਸ ਮਾਮਲੇ ਦੇ ਵਿੱਚ ਮੰਗ ਪੱਤਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੇ ਚੁੱਕੇ ਨੇ। ਇੱਕ ਤਾਂ ਇਹ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਜਾਂਚ ਕਮੇਟੀ ਜਿਹੜੀ ਬਣਾਈ ਗਈ ਹੈ ਉਸ ਨੂੰ ਵਾਪਸ ਲਿਆ ਜਾਵੇ, ਇਸ ਦਾ ਆਦੇਸ਼ ਦਿੱਤਾ ਜਾਵੇ। ਇੱਕ ਹੋਰ ਉਹਨਾਂ ਨੂੰ ਅਪੀਲ ਕੀਤੀ ਗਈ ਹੈ ਉਹਨਾਂ ਦੇ ਵੱਲੋਂ ਕਿ ਜਿਹੜਾ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਉਹ ਨਹੀਂ ਜਿਹੜੇ ਮੰਨ ਰਹੀ ਲੀਡਰਸ਼ਿਪ, ਉਹਨਾਂ ਦੇ ਖਿਲਾਫ ਵੀ ਕਿਸੇ ਨਾ ਕਿਸੇ ਤਰ੍ਹਾਂ ਦਾ ਆਦੇਸ਼ ਜ਼ਰੂਰ ਆਉਣਾ ਚਾਹੀਦਾ। ਹਾਲਾਂਕਿ ਇਸ ਮਸਲੇ ਦੇ ਵਿੱਚ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦੇ ਇਸ ਮਸਲੇ ਦੇ ਵਿੱਚ ਬਾਦਲ ਦਾ ਜਿਹੜਾ ਅਸਤੀਫਾ ਤਿੰਨ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਤੇ ਹੋਰ ਜਿਨ੍ਹਾਂ ਨੇ ਅਸਤੀਫਾ ਦਿੱਤਾ ਹੈ ਪ੍ਰਵਾਨ ਕਰਨ ਦੀ ਗੱਲ ਸੀ, ਫਿਰ ਵੀਹ ਦਿਨ ਹੋਰ ਵਧਾਏ ਗਏ, ਉਹ ਵੀ ਸਮਾਂ ਬੀਤ ਗਿਆ, ਫਿਰ ਸ਼ਹੀਦੀ ਦਿਹਾੜੇ ਚੱਲ ਰਹੇ ਸਨ। ਇਹ ਕਿਹਾ ਗਿਆ ਇਹਨਾਂ ਦੇ ਵੱਲੋਂ ਕਿ ਬਹਾਨਾ ਲਾਇਆ ਜਾ ਰਿਹਾ ਹੈ। ਜਥੇਦਾਰ gurpartap singh wadala ਪਹਿਲਾਂ ਹੀ ਕਹਿ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਕਿ ਇਹ ਆਨੇ ਬਹਾਨੇ ਲਗਾਏ ਜਾ ਰਹੇ ਨੇ, ਇਸ ਨੂੰ ਜਿਹੜਾ ਹੈ ਟਾਲਿਆ ਜਾ ਰਿਹਾ, ਪਰ ਬਾਅਦ ਦੇ ਵਿੱਚ ਜਿਹੜੀ ਕੀਤੀ ਗਈ ਇੱਕ ਬੈਠਕ ਹੈ, ਇਸ ਬੈਠਕ ਦੇ ਵਿੱਚ ਕਾਫੀ ਚੀਜ਼ਾਂ ਨੇ ਸਾਹਮਣੇ ਆਈਆਂ ਨੇ ਔਰ gurpartap singh wadala ਨੇ ਕਿਹਾ ਕਿ ਹੋਲੇ ਮਹੱਲੇ ਤੋਂ ਬਾਅਦ ਫੈਸਲਾ ਲਿਆ ਜਾਵੇਗਾ ਕਿ ਕਰਨਾ ਕੀ ਹੈ। ਇਸ ਬੈਠਕ ਤੋਂ ਬਾਅਦ ਵਡਾਲਾ ਨੇ ਕਿਹਾ ਕਿ ਅਸੀਂ ਸੰਗਠਨ ਬਣਾਉਣ ਦੇ ਲਈ ਕੋਈ ਜਲਦਬਾਜ਼ੀ ਨਹੀਂ ਕਰ ਰਹੇ, ਪਰ ਹੋਲੇ ਮਹੱਲੇ ਤੋਂ ਬਾਅਦ ਅੰਤਿਮ ਫੈਸਲਾ ਲਿਆ ਜਾਣਾ, ਜਦੋਂ ਤੱਕ ਸਾਨੂੰ ਅਕਾਲ ਤਖਤ ਦੇ ਆਦੇਸ਼ਾਂ ਦਾ ਪਾਲਣ ਜਿਹੜਾ ਅਸੀਂ ਕਰਨਾ ਹੈ ਉਸ ਨੂੰ ਅਸੀਂ ਕਰਾਂਗੇ ਔਰ ਵਿਸਤ੍ਰਿਤ ਯੋਜਨਾ ਵੀ ਤਿਆਰ ਕੀਤੀ ਜਾ ਰਹੀ ਹੈ। ਵਡਾਲਾ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਸਾਡੇ ਸਾਡਾ ਪਹਿਲਾ ਕਦਮ ਮਾਘੀ ਮੇਲੇ ਤੋਂ ਪਹਿਲਾਂ ਕੁਝ ਬੈਠਕਾਂ ਆਯੋਜਿਤ ਕਰਨ ਦਾ, ਪ੍ਰੋਗਰਾਮ ਉਲੀਕਣ ਦਾ। ਅਸੀਂ ਅਕਾਲੀ ਦਲ ਦੇ ਉਹਨਾਂ ਸਾਰੇ ਜਿਹੜੇ ਵਰਕਰਾਂ ਨੂੰ ਜਥੇਦਾਰਾਂ ਦੇ ਸੰਪਰਕ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਦੇ ਤੱਕ ਪਹੁੰਚ ਕਰ ਰਹੇ ਹਾਂ, ਜੋ ਅਕਾਲ ਤਖਤ ਦੇ ਆਦੇਸ਼ਾਂ ਦਾ ਪਾਲਣਾ ਨਹੀਂ ਕਰਦੇ, ਉਹਨਾਂ ਦਾ ਮੁੱਖ ਜਿਹੜੇ ਨੇਤਾ ਤੋਂ ਜਿਹੜੇ ਖੁਸ਼ ਨੇ, ਆਗੂਆਂ ਤੋਂ ਨਾ ਖੁਸ਼ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਉੱਥੇ ਉਹ ਸਿੱਖ ਬੁੱਧੀਜੀਵੀਆਂ ਨੂੰ ਵੀ ਨਾਲ ਲੈ ਕੇ ਤਿੰਨ ਵੱਡੇ ਸੰਮੇਲਨ ਕਰਨਗੇ ਔਰ ਉਸ ਤੋਂ ਬਾਅਦ ਜਿਹੜਾ ਪ੍ਰੋਗਰਾਮ ਉਲੀਕਿਆ ਜਾ ਸਕਦਾ। ਹੋਲੇ ਮਹੱਲੇ ਤੱਕ ਦਾ ਸਮਾਂ ਦੇ ਦਿੱਤਾ ਗਿਆ ਕਿ ਹੋਲੇ ਮਹੱਲੇ ਤੋਂ ਬਾਅਦ ਇਸ ਮਸਲੇ ਦੇ ਵਿੱਚ ਕੋਈ ਨਾ ਕੋਈ ਠੋਸ ਫੈਸਲਾ ਵੀ ਅਸੀਂ ਲੈ ਸਕਦੇ ਹਾਂ। ਯਾਨੀ ਕਿ ਇੱਕ ਪਹਿਲਾਂ ਹੀ ਪੰਥਕ ਪਾਰਟੀ ਦਾ ਐਲਾਨ ਹੋ ਚੁੱਕਾ, ਜਿਹੜੀ ਕਿ ਚੌਦਾਂ ਜਨਵਰੀ ਮਾਘੀ ਮੇਲੇ ਵਾਲੇ ਦਿਨ ਸ੍ਰੀ ਮੁਕਤਸਰ ਸਾਹਿਬ ਤੋਂ ਰਸਮੀ ਐਲਾਨ ਹੋ ਜਾਣਾ, ਜਿਸ ਦਾ ਪਾਰਟੀ ਦਾ ਨਾਮ ਰੱਖ ਦਿੱਤਾ ਗਿਆ। ਤੇ ਬਾਗੀ ਧੜੇ ਦੇ ਵੱਲੋਂ ਵੀ ਕੀ ਪਾਰਟੀ ਨਵੀਂ ਬਣੇਗੀ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਜੇਕਰ ਫੈਸਲੇ ਇਨ ਬਿਨ ਲਾਗੂ ਕਰ ਲੈਂਦੀ ਹੈ ਤਾਂ ਕੀ ਉਸ ਦੇ ਵਿੱਚ ਰਲੇਵਾਂ ਹੋ ਜਾਏਗਾ? ਇਹ ਰਲੇਵਾਂ ਹੋਣਾ ਹਾਲ ਦੀ ਘੜੀ ਸੰਭਵ ਨਹੀਂ ਨਜ਼ਰ ਆ ਰਿਹਾ, ਕਿਉਂਕਿ ਪਾੜਾ ਬਹੁਤ ਵੱਧ ਚੁੱਕਾ, ਉਸੇ ਤਰ੍ਹਾਂ ਹੀ ਬਰਕਰਾਰ ਨੇ ਤਕਰਾਰਬਾਜ਼ੀਆਂ। ਇਹ ਤਕਰਾਰ ਦੇ ਵਿੱਚ ਇਕਜੁੱਟਤਾ ਜਿਹੜੀ ਹੈ ਨੇੜੇ ਤੇੜੇ ਵੀ ਹਾਲ ਦੀ ਘੜੀ ਤਾਂ ਦਿਖਾਈ ਨਹੀਂ ਦੇ ਰਹੀ। ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ, ਪਰ ਸੰਭਾਵਨਾਵਾਂ ਬਹੁਤ ਘੱਟ ਬਣੀਆਂ ਹੋਈਆਂ ਨੇ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਦੋਨਾਂ ਧੜਿਆਂ ਦੇ ਪਾਸੋਂ ਹੁਣ ਤੱਕ ਸਾਹਮਣੇ ਆਈ ਹੈ। ਤੁਹਾਡਾ ਕੀ ਮੰਨਣਾ ਹੈ, ਤੁਸੀਂ ਕੀ ਸੋਚਦੇ ਹੋ? ਜੇਕਰ ਨਵੀਆਂ ਪੰਥਕ ਪਾਰਟੀਆਂ ਉੱਭਰ ਰਹੀਆਂ ਨੇ ਤੇ ਇਸ ਦੇ ਨਾਲ ਫਾਇਦਾ ਕਿਸ ਨੂੰ ਹੋਵੇਗਾ, ਨੁਕਸਾਨ ਕਿਸ ਨੂੰ ਹੋਵੇਗਾ, ਜਾਂ ਇਸ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਭਲਾਈ ਕਿੱਥੇ ਦਿਖਾਈ ਦਿੰਦੀ ਹੈ? ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।